ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸੋਨੂ ਦੇ ਕੋਲ ਪਹੁੰਚੇ ਆ, ਦੋ ਹੀ ਨਾਗ ਦਿਖਾਵਾਂਗੇ, ਦੋਵੇਂ ਨੀਲੀ ਰਾਵੀ ਦੇ ਆ ਤੇ ਦੋਵੇਂ ਸੂਏ ਸਵਾਏ ਆ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੇ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਜੇ ਵੀਰ ਜੀ, ਦੋਵੇਂ ਨੀਲੀ ਰਾਵੀ ਦੀਆਂ ਅੱਜ?
ਦੋਵੇਂ ਨੀਲੀ ਰਾਵੀ ਦੀਆਂ।
ਠੀਕ ਜੇ, ਕੀ ਡਿਟੇਲ ਜੇ ਪਹਿਲੇ ਨੰਬਰ ਵਾਲੀ ਦੀ?
ਇਹ ਵੀ ਜੀ ਸੂਈ ਗਾ, ਢਾਈਆਂ ਦੀ ਲਾ ਲੇ ਕੋਈ, ਤਿੰਨਾਂ ਦੀ ਲਾ ਲੇ, ਕੋਈ ਚੌਂ ਦੀ ਲਾ ਲੇ।
ਅੱਛਾ ਜੀ, ਮਗਰ ਮੇਲ ਕਾਫ ਮਗਰ?
ਹਾਂ, ਇਹ ਬੱਚਾ ਗੱਲ ਦੱਸੀ ਚੰਗੀ ਹੁੰਦੀ ਆ। ਹਾਂ, ਇਹ ਵੀ ਆਪਾਂ ਲਈ ਜਿਹੜੇ ਵੀਰ ਕੋਲ ਲਈ ਹੈ ਨਾ, ਉਹਨੇ ਢਾਈਆਂ ਮਹੀਨੇ ਦੀ ਚੈੱਕ ਕਰਾਈ ਹੈ ਪਿਛਲੇ ਘਰੋਂ ਹੀ, ਆਪਣੇ ਘਰ ਨਹੀਂ ਕਰਾਈ ਉਹਨੇ।
ਠੀਕ, ਹਾਂਜੀ, ਠੀਕ ਹੈ,
ਉਹਨਾਂ ਵੀਡੀਓ ਪਾਈ, ਸ਼ੇਰੇ ਭਾਈ ਨੇ ਆਪ ਖਵਾ ਗਏ।
ਠੀਕ ਠੀਕ ਹੈ। ਸਤਿ ਸ਼੍ਰੀ ਅਕਾਲ ਸ਼ੇਰ ਵੀਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਕੀ ਇਹਦਾ ਨਿਕਲਿਆ ਬਾਅਦ 'ਚ ਫਿਰ?
ਇਹ ਵੀਰ ਜੀ ਆਪਾਂ ਘਰ ਵਾਲਿਆਂ ਨੇ ਤੇ ਚੈੱਕ ਪਾਸ ਦੱਸੀ ਸੀ ਆਪਾਂ ਨੂੰ, ਪਰ ਆਪਣੇ ਕੋਲ ਮੰਨ ਲਓ ਵੀ ਉੱਥੇ ਦੂਰ ਹੀ ਡੇਰਾ ਉਹਨਾਂ ਦਾ ਤੇ ਚਾਹੇ ਡਾਕਟਰ ਆਪਣਾ ਲੈ ਕੇ ਨਹੀਂ ਜਾਇਆ ਗਿਆ ਉੱਥੇ। ਤੇ ਡਾਕਟਰ ਕੋ ਆਪਾਂ ਵੀਡੀਓ ਤੋਂ ਅਗਲੇ ਦਿਨ ਆਪਾਂ ਚੈੱਕ ਕਰਾਈ ਆ ਤੇ ਮੱਝ ਖਾਲੀ ਦੱਸੀ ਆ ਸਾਡੇ ਨੇ
ਅੱਛਾ ਜੀ,
ਮੈਂ ਆਪਣੇ ਘਰ ਜਾ ਕੇ ਭਾਈ ਕਰਾਈ ਆ।
ਡਾਕਟਰ ਨੇ।
ਠੀਕ ਠੀਕ ਜੀ।
ਤੇ ਸਗੋਂ ਮੈਨੂੰ ਵੀਡੀਓ ਤੇ ਬੜਾ ਫੋਨ ਆਇਆ ਵਾ ਆਪਾਂ ਪਰ ਕਿਸੇ ਨਾਲ ਗਲਤ ਕੰਮ ਨਹੀਂ ਕਰਨਾ, ਪੈਸਾ ਕਈ ਆਇਆ ਤੇ ਕਈ ਗਿਆ, ਸਭ ਤੋਂ ਵੱਡੀ ਇੱਜ਼ਤ ਆ।
ਹੁਣ ਭਾਈ ਜਿਹੜਾ ਮੇਰਾ ਡਾਕਟਰ ਹੈ ਨਾ, ਉਹ ਇਹ ਕਹੇਗਾ ਖਾਲੀ ਆ,
ਹਾਂਜੀ,
ਅੱਛਾ ਜੀ,
ਪਤਾ ਨਹੀਂ ਮਹਾਰਾਜਾ ਦਿਨ ਘੱਟ ਵੱਧ ਹੋ ਸਕਦੇ, ਅਸੀਂ ਖਾਲੀਆਂ ਹੀ ਕਰਕੇ ਦੇਵਾਂਗੇ।
ਘੱਟ ਵੱਧ ਵੀ ਹੋ ਸਕਦੇ ਆ ਮੰਨ ਲਓ ਵੀ ਆਪਾਂ, ਪਰ ਹੁਣ ਇਹਨੂੰ ਸੋਨੂੰ ਵੀਰ ਨਾਲ ਮੰਨ ਲਓ ਘਾਟਾ ਵੱਧ
ਹੁਣ ਆਪਾਂ ਖਾਲੀ ਕਹਿਣਾ ਇਹਨੂੰ, ਸਿੱਧੀ ਜਿਹੜੀ ਗੱਲ ਹੈ।
ਆਪਾਂ ਇਹਨਾਂ ਨੂੰ ਘਾਟਾ ਵੱਧ ਭਾਈ ਕਰ ਲਿਆ ਸੀ।
ਰੇਟ ਰੇਟ ਵੀਰ ਜੀ ਆਪਾਂ ਪਝੱਤਰ ਹਜ਼ਾਰ ਪਾਇਆ ਕਿ ਸਾਨੂੰ ਵੱਧ ਵੀ ਦੇਣ ਵਾਲੇ ਵੀਰ ਫੋਨ ਕਰਦੇ ਸੀ, ਕਹਿੰਦੇ ਵੀਰ ਜੀ ਤੁਸੀਂ ਵੱਧ ਵੇਚ ਲਈ ਆ, ਕੋਈ ਹਜ਼ਾਰ ਦੋ ਹਜ਼ਾਰ ਸਾਡੇ ਕੋਲ ਵੱਧ ਲੈ ਲਓ ਪਝੱਤਰ ਤੋਂ ਵੀ।
ਹਾਂ ਹਾਂ,
ਤੇ ਮੈਂ ਕਿਹਾ ਵੀ ਘਾਟਾ ਪਾਉਣ ਵਾਲਾ ਚੰਗਾ ਵਾ ਕੰਮ, ਤੇ ਹੁਣ ਆਪਾਂ ਘਾਟੇ ਵਾਧੇ ਨਾਲ ਵੇਚਣਾ
ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ। ਲਓ ਜੀ,
ਹੁਣ ਵੀਰ ਜੀ ਮੇਰਾ
ਸੌਦਾ।
ਆਹ ਜਿਹੜੀ ਮੱਝ ਆ ਵੀਰ ਨੇ ਇਹਦੀ ਸਾਰੀ ਕ- ਜਾਣਕਾਰੀ ਜਿਹੜੀ ਦੇਤੀ ਆ, ਹੁਣ ਮੌਕੇ ਤੇ ਜਿਹੜੀ ਆਪਾਂ ਖਾਲੀ ਕਰਕੇ ਸੌਦਾ ਕਰਾਂਗੇ।
ਡਾਕਟਰ ਆ, ਉਦਾਂ ਡਾਕਟਰ ਮੇਰਾ ਤਾਂ ਚੈੱਕ ਕਰ ਗਿਆ ਸੀ, ਠੀਕ ਆ, ਆਪਾਂ ਠੰਡਾ ਲਵਾਤਾ।
ਹਾਂਜੀ, ਠੀਕ ਹੈ,
ਆਂਦਾ ਭਾਈ ਇਹ ਪ੍ਰੋਪਰ ਚੈੱਕ ਪਾਸ ਨਹੀਂ ਹੋਈ, ਮੈਂ ਗਰੰਟੀ ਨਹੀਂ ਕੋਈ ਦਿੰਦਾ।
ਠੀਕ ਠੀਕ ਜੀ।
ਆਂਦਾ ਕੋਈ ਸ਼ੱਕ ਸ਼ੁੱਕ ਦੇ ਵਿੱਚ ਹੋ ਜੇ, ਮੈਂ ਉਹ ਨਹੀਂ ਦਿੰਦਾ।
ਹਾਂ, ਉਹਦੇ ਇਹੋ ਗੱਲ ਕਰਕੇ ਤੁਸੀਂ ਸੌਦਾ ਕੀਤਾ ਵੀਰ ਸ਼ੇਰੇ ਨਾਲ।
ਸੌਦਾ ਕੀਤਾ ਸੀ ਤੇ ਹੁਣ ਵੀ ਆਪਾਂ ਨੇ ਆਪਾਂ ਚੈੱਕ ਪਾਸ ਦੀ ਗਰੰਟੀ ਦਿੰਦੇ।
ਹਾਂਜੀ, ਤੇ ਹੁਣ ਦੁੱਧ ਮੌਕੇ ਤੇ ਕਿੰਨਾ ਇਹਦੇ ਕੋਲ?
ਦੁੱਧ ਭਾਈ ਇਹ ਕੋਲ ਹੈ ਅੱਠ ਕਿਲੋ।
ਹਾਂਜੀ,
ਇਹ ਸ਼ੇਰੇ ਭਾਈ ਕੋ ਆ ਗਈ, ਮੁੜ ਕੇ ਉਧਰ ਮੈਂ ਲਿਆਂਦੀ ਤੇ ਮੁੜ ਕੇ ਹੁਣ ਦੁੱਧ ਆਪਾਂ ਛੇ ਵਜੇ ਸਾਢੇ ਛੇ ਵਜੇ ਆਪਾਂ ਇੰਨਾ ਦੁੱਧ ਕਰਕੇ ਦਵਾਂਗੇ ਜੀ।
ਹਾਂ,
ਮਹੀਂ ਹੈਗੀ ਸਾਹਮਣ ਵਾਲੀ, ਮਹੀਂ ਵੱਡੀ ਆ।
ਠੀਕ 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 ਹੈ ਵੀਰ ਜੀ। ਖੋਲੋ ਫਿਰ, ਤੋਰਾ ਤਰਾ ਚੈੱਕ ਕਰਾ ਦਈਏ। ਸੂਆ ਤੀਸਰਾ ਤੇ ਬਾਕੀ ਚੌਂਕ ਪੰਜਾਂ ਮਹੀਨਿਆਂ ਦੀ ਜਿਹੜੀ ਸੂਈ ਆ। ਤੇ ਦੁੱਧ ਵੀਰ ਕਹਿੰਦਾ ਕਿ ਜਿਹੜਾ ਛੇ ਲੀਟਰ ਮੌਕੇ ਤੇ ਇਹਦੇ ਕੋਲ ਤਿਆਰ ਆ। ਹੁਣ ਨੀਲੀ ਰਾਵੀ ਚ ਆ ਗਈ ਜੇ, ਚੈੱਕ ਕਰ ਸਕਦੇ ਤੁਸੀਂ।
ਵੱਡੀ ਮੱਝ ਏ।
ਤੇ ਕਰਮ ਵਾਲੀ ਜਿਹੜੀ ਨਿਸ਼ਾਨੀਆਂ ਨਿਸ਼ੂਨੀਆਂ ਕਵਰ ਕਰਨ ਡਈ ਆ ਤੇ ਪਿੱਠ ਪੁੜੇ ਦੀ ਵੱਡੀ ਮੈਂਹ ਆ ਤੇ ਬਾਕੀ ਥਣ ਭਾਂਡਾ ਵੀ ਚੰਗਾ ਲਗਾ। ਲੈ ਆਓ ਵੀਰ ਜੀ, ਲੈ ਆਓ।
ਮੇਰਾ ਵੀ ਇੱਥੋਂ ਭਾਈ ਕੋ ਚੋ ਕੇ ਖੜੇ, ਚਵਾ ਖੜੇ, ਸਿਆਲ ਹੈਗਾ।
ਲਓ ਜੀ, ਸਿੰਗ ਮੂੰਹ ਦੀ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈ।
ਆਪਾਂ ਦੁੱਧ ਆਨੇ ਸਾਹਮਣ ਵਾਲੀ ਜੇ, ਜਿਹੜਾ ਵੀ ਸਾਹਮਣਾ ਉਹ ਖੜੇ।
ਬਾਕੀ ਅਗਲੇ ਸੂਏ ਨੂੰ ਜਿਹੜੀ ਮੱਝ ਦੀ ਚੰਗੀ ਕੀਮਤ ਪਊਗੀ।
ਮੱਝ ਭਾਈ ਅਗਲੇ ਸੂਏ ਢਾਈ ਲੱਖ ਦੀ ਇਹਦੇ।
ਬਿਲਕੁਲ ਜੀ, ਸਹੀ ਗੱਲ ਆ।
ਮਾੜਾ ਬੱਚਾ ਕਰਾਂ ਕੇ ਧਾਰਾ ਮਰਾ ਦਈਏ।
ਖੁਸ਼ੀ ਹੈ ਤੁਹਾਡੀ ਵੀਰ ਜੀ, ਵੇਖ ਲਓ।
ਆ ਚਲੋ ਕਿਸੇ ਵੀਰ ਨੂੰ ਆ ਖੜਿਆ ਰਹਿੰਦਾ। ਚਲੋ ਵੀਰ ਜੀ,
ਲਓ ਜੀ, ਪਸਮ ਪੀ ਪਸਮ ਪੀ ਜੀ, ਧੋ ਵੀਰ ਜੀ ਥਣ ਥੁਣ।
ਚਲੋ ਚਲੋ
ਲਓ ਜੀ ਵੀਰ, ਥਣ ਥੁਣ ਜਿਹੜੇ ਧੋਤੇ ਆ ਵੀਰ ਨੇ, ਪਸਮ ਪੀ ਪਸਮਾ ਤੁਸੀਂ ਲਾ ਕੇ ਤੋਂ ਚੈੱਕ ਕਰ ਲਓ ਇੱਕ ਵਾਰੀ।
ਵੀਰ ਜੀ। ਮੈਂ ਹੁਣ ਵੀ ਚੁਆਈ ਤੋਂ ਪਹਿਲਾਂ ਹੋ ਗਈ ਨਾ, ਮੇਰਾ ਵੀ ਦੁੱਧ ਦੁੱਧ ਸਾਂਭਣ ਵਾਲੀ ਮੱਝ ਹੈ। ਮੇਰਾ ਵੀ ਜਿਹੜਾ ਉਹ ਖੜੇ ਮੱਝ ਨੇ ਸਾਹਮਣੇ ਖੜੀ ਜੇ ਕੋਈ ਗਏ ਜਾਂਦੇ ਮੈਂ ਦਸ ਕਿਲੋ ਚੋਲਾਂ ਤੇ ਉਹ ਕੰਮ ਨਹੀਂ ਹੈਗਾ ਭਾਈ।
ਠੀਕ ਹੈ ਵੀਰ ਜੀ,
ਇਹ
ਹਾਂਜੀ, ਬਿਲਕੁਲ ਸਹੀ ਗੱਲ ਆ।
ਫੋਨ ਸੇ ਰੱਖੀ ਆ, ਫੜੀ ਆ ਫੋਨ ਇਹ ਆ ਬਸ।
ਆ ਫੜੀ ਸ਼ੇਰੇ ਵੀਰ, ਫੋਨ ਫੜੀ
ਹਾਂਜੀ ਵੀਰ ਜੀ,
ਤੇ ਕਰੋ ਚਵਾਈ ਸ਼ੁਰੂ ਵੀਰ ਜੀ।
ਲਓ ਜੀ, ਚੈੱਕ ਕਰੋ ਤੁਸੀਂ, ਮਗਰਲੇ ਥਣਾਂ ਦੀ ਚਵਾਈ ਆ, ਬਿਲਕੁਲ ਗੋਲ ਧਾਰਿਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਨੀਲੀ ਰਾਵੀ ਦੀ ਮੈਂਹ ਆ ਜਿਹੜੀ, ਸੂਆ ਤੀਸਰਾ ਤੇ ਸੂਈ ਨੂੰ ਵੀਰ ਕਹਿੰਦਾ ਕੋਈ ਕੋਈ ਚਾਰ ਮਹੀਨੇ ਲਾ ਲੇ, ਕੋਈ ਪੰਜ ਲਾ ਲੇ। ਮੌਕੇ ਤੇ ਦੁੱਧ ਵੀਰ ਕਹਿੰਦਾ ਕਿ ਜਿਹੜਾ ਛੇ ਲੀਟਰ ਆ ਇਹਦੇ ਕੋਲ। ਬਾਕੀ ਜਿਹੜੀ ਕੱਦ ਵਜਨ ਦੀ ਚੰਗੀ ਵੱਡੀ ਮੈਂਹ ਆ ਤੇ ਬਾਕੀ ਸਾਰੀਆਂ ਗੱਲਾਂ ਕਲੀਅਰ ਕਰਤੀਆਂ। ਜਿਹੜਾ ਗੱਭਣ ਵਾਲੀ ਸ਼ੱਕ ਸੀ ਉਹ ਵੀ ਨਿਕਲ ਗਿਆ ਵੀਰ ਕਹਿੰਦਾ ਕਿ ਉਹ ਡਾਕਟਰ ਦੀ ਹੇਰਾ ਫੇਰੀ।
ਇਹਦੀ ਵੀਡੀਓ ਭਾਈ ਸ਼ੇਰੀ ਕਰਕੇ ਵੇਖ ਲੈ, ਉਹ 'ਚ ਵੀ ਪਈ ਹੈ।
ਹਾਂਜੀ ਹਾਂਜੀ। ਤੇ ਵੀਰ ਸ਼ੇਰੇ ਨੇ ਬਾਅਦ 'ਚ ਕੋਈ ਵੀਰ ਨਾਲ ਗੱਲਬਾਤ ਕਰਕੇ ਕਿ ਇਹ ਵੀਰ ਸੋਨੂੰ ਵੀਰ ਮੱਝ ਲਾਇਆ।
ਅਸੀਂ ਵੀਰ ਜੀ ਉਹ ਖਾਲੀ ਕੇ ਆਈ ਮੇਰੇ ਕੋਲ ਬਾਅਦ ਚ
ਹਾਂਜੀ ਹਾਂਜੀ, ਠੀਕ ਵੀਰ ਜੀ। ਉਹਨਾਂ ਨੂੰ ਫੋਨ ਫਾਨ ਮੈਂ ਤਾਂ ਬੜਾ ਆਇਆ, ਸਗੋਂ ਦਸ ਦਸ ਹਜ਼ਾਰ ਰੁਪਈਆ ਵੀ ਲੋਕ ਵੱਧ ਭਰਦੇ ਸੀ, ਪਰ ਵੀਰ ਕਹਿੰਦਾ ਕਿ ਨਹੀਂ, ਗਲਤ ਕੰਮ ਕਰਨਾ ਨਹੀਂ, ਨਾ ਕਦੀ ਕੀਤਾ ਤੇ ਨਾ ਕਰਨਾ। ਤੇ ਵੀਰ ਸੋਨੂੰ ਤੇ ਚੱਲਦੀ ਸੀ, ਚਲੋ ਵੀਰ ਸੋਨੂੰ ਇਦਾਂ ਦੇ ਪਸ਼ੂ ਖਰੀਦਦਾ, ਹੌਲੇ ਭਾਅ ਵਾਲੇ ਵੀ, ਚੰਗੇ ਭਾਅ ਵਾਲੇ ਵੀ।
ਦਵਾਈ ਭਾਈ ਬੜੀ ਵਧੀਆ ਮੱਝ ਦੀ।
ਹੂੰ। ਲਓ ਜੀ, ਚਵਾਈ ਚੈੱਕ ਕਰ ਸਕਦੇ ਤੁਸੀਂ।
ਗਾਲੇ ਮਾਰਦੀ ਭਾਈ।
ਹਾਂਜੀ ਹਾਂਜੀ। ਲਓ ਜੀ, ਆ ਜਿਹੜੀ ਅਗਲੇ ਥਣਾਂ ਦੀ ਚਵਾਈ ਵੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ, ਇਹ ਵੀ ਬਿਲਕੁਲ ਗੋਲ ਧਾਰਿਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਤੇ ਵੀਰ ਦੀ ਗੱਲ ਸੁਣੋ, ਕਰਮ ਵਾਲੀ ਢਾਈ ਲੀਟਰ ਤੋਂ ਉੱਤੇ ਦੁੱਧ ਜਿਹੜਾ ਦੇਤਾ, ਹੁਣ ਅਗਲੀ ਗਾੜ ਵੀਰ ਚ ਆਉਂਦੇ ਆ। ਉਹ ਗੱਲ ਕਿ ਛੇ ਲੀਟਰ ਜਿਹੜਾ ਮੌਕੇ ਤੇ ਦੁੱਧ ਹੈਗਾ ਮੈਂ ਇਹਦੇ ਕੋਲ।
ਭਾਈ ਮੱਝ ਮੇਰਾ ਵੀ ਛੇ ਵੀ ਹੋ ਸਕਦਾ, ਘੱਟ ਵੀ ਸਕਦਾ ਜੀ।
ਹਾਂਜੀ ਹਾਂਜੀ।
ਮੇਰਾ ਵੀ ਮੱਝ ਉਹ ਕਿਹੜੇ ਨੇ ਸਾਹਮਣੇ ਦੋ ਜਾਂਦੀ ਜਾ ਕੇ ਪੰਜ ਫੁੱਟ ਪਾ ਕੇ, ਸਿੱਧੀਆਂ ਗੱਲਾਂ ਜੀ।
ਬਿਲਕੁਲ ਸਹੀ ਗੱਲ ਹੈ ਵੀਰ ਜੀ।
ਮੁੜ ਕੇ ਮੋੜ ਮੜਾਈ ਵਾਲਾ ਭਾਈ ਪੈਸੇ ਵਰਤੇ ਹੁੰਦੇ ਘਰਾਂ 'ਚ ਉਸੇ ਲਈ।
ਹਾਂਜੀ ਹਾਂਜੀ।
ਮੈਂ ਇਹਨੂੰ ਵੰਡ ਵੁੰਡ ਕਿਸੇ ਨੇ ਪਾਇਆ ਨਹੀਂ, ਉਹੋ ਜਿਹਾ ਖਿੱਚ ਕੇ ਮੈਂ ਦੁੱਧ ਤੇ ਨਹੀਂ ਚੜੀ ਅਜੇ।
ਹਾਂਜੀ,
ਵੰਡ ਲੋਕ ਪਾਉਂਦੇ ਕੌਲੀਆਂ ਨਾਲ ਤੇ ਕਹਿੰਦੇ ਬਾਲਟੀਆਂ ਭਰਨ ਮੱਝਾਂ, ਕਿਉਂ ਸ਼ੇਰ ਵੀਰ?
ਹੂੰ ਜਿਹਦਾ ਭਾਈ ਮੱਝ ਦੀ ਬਰੀਡ ਹੈ, ਇਹਦੇ ਵੰਡੇ ਨੂੰ ਕੋਲੇ ਬਾਲਟੇ ਨੂੰ ਵੰਡ ਪਵੇ ਇਹਨੂੰ।
ਬਿਲਕੁਲ ਜੀ। ਛੱਡ ਦੇ ਡੋਕੇ ਟਾਕੇ, ਛੱਡ ਦੇ ਉਹਨਾਂ ਬੱਚੇ ਨੂੰ।
ਆਏ ਭਾਈ ਬੱਚਾ
ਲਓ ਜੀ, ਕਰੋ ਚੈੱਕ।
ਆਹ ਜੇ ਆਪਾਂ ਕਹਿੰਦੇ ਪੰਜ ਕਿੱਲੇ ਕੋਈ ਛੇ ਕਿੱਲੇ, ਸਿੱਧੀਆਂ ਗੱਲਾਂ, ਮੇਰਾ ਵੀ ਮੋੜ ਮੜਾਈ ਵਾਲਾ ਕੰਮ ਨਾ ਕਰੇ, ਮੇਰੇ ਘਰੋਂ ਜਿੰਨਾ ਮਰਜ਼ੀ ਖੜੇ, ਮੱਝ ਬਰੀਡ ਬਰੂਡ ਵਾਲੀ ਚੰਗੀ ਸਾਂਭਣ ਵਾਲੀ ਮੱਝ ਏ, ਸਿੱਧੀਆਂ ਗੱਲਾਂ ਜੀ।
ਠੀਕ ਹੈ ਵੀਰ ਜੀ। ਤੇ ਰੇਟ ਵੀਰ ਜੀ ਦਾ?
ਇਹਦਾ ਕੱਟ ਜੇ ਵੇਖੋ।
ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ ਸੋਹਣੀ ਆ ਮੈਂ ਜਿੰਨੀ ਹੈਗੀ ਆ, ਤੇ ਵਜਨ ਵੀ ਚੰਗਾ, ਤੇ ਰੇਟ ਵੀਰ ਕਹਿੰਦਾ ਕਿ ਬਿਲਕੁਲ ਹੀ ਜਾਇਜ਼ ਕਰ ਦੇਣਾ ਇਹਦਾ।
ਹਾਂ
ਆਪਾਂ ਕੀ ਰੇਟ ਕਰਨਾ ਵੀਰ ਜੀ?
ਭਾਜੀ, ਹਜੇ ਤਾਂ ਆਪਾਂ ਨਾ ਸੂਣ ਵਾਲੀ ਨੇ ਤੇ ਨਾ ਇਹਨੂੰ ਉਹਨੇ ਖਾਲੀ ਸ਼ੱਕ ਸੁੱਕ ਜਾਵੇ, ਆਪਾਂ ਸੂਣ ਵਾਲੀ ਕਰਕੇ ਕਹਿੰਦੇ ਦੇ ਨਹੀਂ ਆਪਾਂ, ਠੀਕ ਹੈ ਨਾ ਗੱਲ?
ਠੀਕ ਜੀ। ਹਾਂਜੀ, ਠੀਕ ਜੀ।
ਇਹ ਆਪਾਂ ਦੇ ਦਈਏ ਹਾਂ ਨਾ ਪੈਂਹਠ ਹਜ਼ਾਰ ਦੀ ਦੇਣੀ ਆਪਾਂ ਹੁਣ ਬਸ।
ਪੈਂਹਠ ਹਜ਼ਾਰ ਦੀ ਇੱਕੋ ਹੀ ਗੱਲ?
ਭਾਜੀ ਮੈਂ ਸੱਤਰ ਨਹੀਂ ਮੰਗਿਆ, ਪਝੱਤਰ ਨਹੀਂ ਮੰਗਿਆ, ਪੈਂਹਠ ਹਜ਼ਾਰ ਦੀ ਮੱਝ ਦੇਵਾਂਗੇ ਪੂਰੇ ਪੈਂਹਠ ਦੀ, ਸਿਰਫ ਪੰਜ ਸੌ ਰੁਪਏ ਛੋੜ ਸਾਢੇ ਚੌਂਹਠ ਹਜ਼ਾਰ ਦੇਣੀ ਹੈ
ਹਾਂ, ਪੈਂਹਠ ਹਜ਼ਾਰ ਦੀ ਜਾਂ ਨਹੀਂ, ਚੌਂਹਠ ਪੂਰੇ ਦੀ ਕਰ ਦਿੰਦੇ ਆ।
ਵੀਰ ਜੀ। ਚੌਂਹਠ ਮੁੜ ਕੇ ਤਰੇਹਠ ਵਾਲਾ ਬਾਹਰ ਵਾਲਾ ਉਹ ਕੰਮ ਮੈਂ ਨਹੀਂ ਕਰਦਾ।
ਉਹ ਨਹੀਂ, ਉਹੋ ਹੀ ਫੋਨ ਭਰਾ ਮੇਰਾ ਸਾਡੀ।
ਇਹ ਤੁਹਾਨੂੰ ਵੀ ਪਤਾ ਵਾ, ਸ਼ੇਰੇ ਭਾਈ ਨੂੰ ਪਤਾ ਮੱਝ ਕਿੰਨੇ ਦੀ ਆਈ ਆ।
ਬਿਲਕੁਲ ਸਹੀ ਗੱਲ ਹੈ। ਹੁਣ ਚੌਂਹਠ ਹਜ਼ਾਰ ਦੀਆਂ ਨਾ ਹੀ।
ਚੌਂਹਠ ਹਜ਼ਾਰ ਦੀ ਭਾਈ ਦਵਾਂਗੇ। ਗੱਬੜ ਉਦੋਂ ਸ਼ੇਰੇ ਵੀਰ ਨੂੰ ਉਹਦੇ ਘਰ ਨਫਾ ਮਿਲਦਾ ਸੀ, ਆਂਦਾ ਮੈਂ ਨਫੇ ਨਾਲ ਤੇਰੀ ਵੇਚਦੀ ਆ ਮੱਝ, ਮੈਂ ਆਪਾਂ ਲਈ ਚਲੋ ਮੱਝ ਕੋ, ਆਂਦਾ ਨਫੇ ਨਾਲ ਵੇਚਦੀ ਆ, ਮੈਂ ਕਿਹਾ ਨਹੀਂ ਰਹਿਣ ਦੋ।
ਠੀਕ ਵੀਰ ਜੀ। ਹਾਂਜੀ, ਹਾਂ ਹਾਂ ਹਾਂ, ਠੀਕ ਠੀਕ ਜੀ।
ਤੇ ਮੁੜ ਕੇ ਮੈਂ ਲਿਆ ਕੇ ਚੈੱਕ ਕਰਾਈ, ਮਹੀਂ ਨਿਕਲੀ ਖਾਲੀ।
ਹਾਂ, ਉਹਦਾ ਹੀ ਉਹਨੂੰ ਵੀ ਜਿਹੜਾ ਫੋਨ ਆਉਂਦਾ ਉਹ ਕਹੀ ਜਾਂਦਾ ਵੀਰ ਇਦਾਂ ਮੱਝ ਨਿਕਲੀ ਆ, ਖਾਲੀ ਨਿਕਲੀ ਆ ਜਾਂ ਕਿੱਦਾਂ ਵੀ ਆ, ਸ਼ੱਕ 'ਚ ਨਿਕਲੀ ਆ।
ਹਾਂ ਹਾਂ ਬਸ ਹਾਂ।
ਤੇ ਦੂਜੇ ਨੰਬਰ ਤੇ ਕਿੱਦਾਂ ਜੇ? ਇਹ ਚੌਂਹਠ ਹਜ਼ਾਰ ਦੀ ਹੋ ਗਈ।
ਦੂਜੇ ਨੰਬਰ ਤੇ ਸੂਈ ਜੇ, ਬੱਚਾ ਗਿਆ ਜੇ ਮਰ, ਨੀਲੀ ਦਾ ਵੀ ਕਟਾ।
ਹਾਂਜੀ, ਲਓ ਜੀ, ਇਹ ਮਾਰਦਾ ਤੁਸੀਂ, ਤੁਹਾਨੂੰ ਮੈਂ ਉਦੋਂ ਵੀ ਕਹਿ ਗਿਆ ਸਾਂਭ ਕਰਿਆ ਕਰੋ।
ਆਹੋ ਸ਼ਾਮ ਦੇ ਕੱਲ ਸੁਬਾ ਪਹਿਲਾ ਸੁਬਾ ਦੇ, ਪਰ ਦੂਜੇ ਹੋਣੀ ਭਾਜੀ।
ਤੇ ਸੂਆ ਕਿੰਨਵਾ ਜੇ ਦਾ? ਲਓ ਜੀ, ਦੂਜਾ ਸੂਆ ਤੇ ਹੁਣ।
ਇਹਦਾ ਇਦਾਂ ਹੀ ਬਹਿਣਾ ਆਪਾਂ ਥੱਲੇ ਦੇ ਬਸ। ਆਹ ਇਦਾਂ ਹੀ ਆਹੋ।
ਲਓ ਜੀ, ਲਓ ਜੀ, ਹੈ ਵਿਚਾਰੀ ਠੰਡੀ ਸੀਲ ਆ, ਬਾਕੀ ਬੱਚਾ ਬੁੱਚਾ ਵੀਰ ਨੇ ਰੱਖਿਆ ਅੱਗੇ ਤੇ ਹੋ ਸਕਦੇ।
ਨਹੀਂ ਬੱਚੇ ਦੀ ਨੀ ਗੱਲ ਛੱਡ ਦੋ ਦੀ ਗੱਲਾਂ, ਬੱਚੇ ਦੀ ਮੇਰੀ ਗੱਲ ਨਹੀਂ ਕਿ ਬੱਚੇ ਨਾਲ ਨਹੀਂ ਆਪਾਂ ਕਹਿੰਦੇ, ਕਿਸੇ ਦੇ ਘਰ ਜਾ ਕੇ ਮੇਰੀ ਮੱਝ ਲੱਤ ਮਾਰ ਦੇ ਲੱਜ ਕੇ ਆਉਂਦਾ ਵੇ, ਬੱਚੇ ਤੋਂ ਬਿਨਾਂ ਲੱਤ ਮਾਰ ਦੇ।
ਹਾਂਜੀ, ਉਦਾਂ ਵੀ ਉਦਾਂ ਵੀ। ਹਾਂਜੀ, ਠੀਕ ਵੀਰ ਜੀ। ਤੇ ਤੇ ਦੁੱਧ ਕਿੰਨਾ ਇਹਦੇ ਕੋਲ ਮੌਕੇ ਤੇ?
ਦੁੱਧ ਭਾਜੀ ਉਹ ਅੱਠ ਕਿਲੋ ਝੋਟੀ ਕੋ।
ਅੱਠ ਕੁ ਲੀਟਰ ਜਿਹੜਾ ਦੁੱਧ ਆ ਮੌਕੇ ਦੇ ਉੱਤੇ। ਸੂਆ ਦੂਸਰਾ ਵੀਰ ਕਹਿੰਦਾ।
ਹੁਣ ਬੱਚੇ ਬੱਚੇ ਨਾ ਹੇਠ ਜਾ ਕੇ
ਤੇ ਸੂਈ ਨੂੰ ਉਦਾਂ ਕਿੰਨਾ ਕੁ ਟਾਈਮ ਹੋ ਗਿਆ ਸੀ ਵੀਰ?
ਅੱਜ ਆਉ ਮਹੀਨੇ ਦੇ ਫਿਰ ਟਾਈਮ ਹੋਇਆ ਹੋਊਗਾ ਯਾਰ।
ਠੀਕ ਆ, ਉਹ ਕੋਈ ਨਹੀਂ, ਮੋੜ ਆਇਆ ਨੂੰ ਮੋੜ ਲਓ।
ਚੁੱਪ ਤੋਂ ਹੱਡੀ
ਤੇ ਚਵਾਈ ਚਵਾਈ ਇੱਕ ਨੰਬਰ ਵੀਰ, ਅੱਠ ਲੀਟਰ ਗਿਆ ਹੁਣ ਮੌਕੇ ਤੇ।
ਭਾਜੀ ਆ ਵੇਖੋ, ਇੱਥੇ ਭਾਵੇਂ ਬਹਿ ਜਾਓ। ਚਲੋ ਬਤਾ ਆ ਵੇਖੋ, ਇੱਧਰ ਦੇਖੋ, ਇੱਧਰ ਦੇਖੋ।
ਲਓ ਜੀ, ਹੈ ਕਰਮ ਵਾਲੀ ਜਿਹੜੀ ਠੰਡੀ ਸੀਲ ਹੈ, ਕੋਈ ਗੱਲਬਾਤ ਨਹੀਂ, ਗਾਈਆਂ ਵਾਲਾ ਸੁਭਾਅ ਚੱਕੀ ਫਿਰਦੀ ਹੈ ਤੇ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਤੇ ਬਹਿ ਜਾਓ, ਸਿੰਗ ਦੀ ਥੋੜੀ ਖੁੱਲੀ ਹੈ।
ਹਾਂ, ਇਹ ਨਹੀਂ ਭਾਜੀ ਆਪਾਂ ਬੱਚੇ ਦੀ ਚੋਣੀ ਆ, ਆਪਣੀ ਗਰੰਟੀ ਕਿਸੇ ਘਰ ਤੱਕ ਵੀ ਗਰੰਟੀ ਆ।
ਹਾਂਜੀ ਹਾਂਜੀ,
ਤੇ ਲਾ
ਠੀਕ ਹੈ ਵੀਰ ਜੀ, ਲੈ ਜਾਓ ਖੁਰਲੀ ਤੇ ਲੈ ਜਾਓ ਹੁਣ, ਕੋਈ ਨਹੀਂ। ਲਓ ਜੀ, ਧਾਰਾਂ ਧੂਰਾਂ ਦਾ ਵੀਰ ਸ਼ੌਕੀਨ ਆ, ਜਿੰਨੇ ਕੁ ਡੰਗਰ ਵੀਰ ਦੇ ਕੋਲ ਆਉਂਦੇ ਤੇ ਧਾਰਾਂ ਇੱਕ ਰੀ ਨੂੰ ਦੇ ਕੇ ਜਾਂਦੇ ਆ।
ਆ ਵੇਖੋ। ਹੂੰ
ਠੀਕ ਹੈ ਵੀਰ ਜੀ, ਠੀਕ ਹੈ, ਸੀਲ ਹੈ ਮੱਝ, ਪਤਾ ਲੱਗ ਗਿਆ। ਚਲੋ ਹੁਣ ਬਾਰ-ਬਾਰ ਵੀ ਇੱਕੋ ਗੱਲ ਕਰਦੇ ਚੰਗੇ ਨਹੀਂ ਲੱਗੀਦਾ ਆਪਾਂ।
ਹਾਂ
ਤੇ ਮੈਂ ਪਸਮ ਪਈ ਮੇਰੇ ਹਿਸਾਬ ਨਾਲ।
ਹਾਂਜੀ, ਹਾਂਜੀ
ਤੇ ਅੱਠ ਲੀਟਰ ਆ ਵੀਰ ਮੌਕੇ ਤੇ ਦੁੱਧ ਕਿੰਨਾ ਇਹਦੇ ਕੋਲ?
ਅੱਠ ਕਿਲੋ ਉੱਪਰ ਆਪਾਂ ਭਾਜੀ ਸੱਤ ਕਿਲੋ ਕੰਡੇ ਦੀ ਚਾਹ ਕੇ ਦਵਾਂਗੇ।
ਸੱਤ ਲੀਟਰ ਦੀ ਫੁੱਲ ਗਾਰੰਟੀ ਦਿੰਦਾ ਹੈ।
ਹਾਂ, ਫੁੱਲ ਗਰੰਟੀ ਲੀਟਰ ਵਾਲਾ।
ਠੀਕ ਹੈ, ਚਵਾਈ ਚਵਾਈ ਇੱਕ ਨੰਬਰ।
ਚਵਾਈ ਗਲਤ ਤਾਂ ਵੀ ਆ ਜੀ।
ਠੀਕ ਹੈ ਵੀਰ ਜੀ, ਤੇ ਇਹਦਾ ਮੁੱਲ ਕੀ ਕਰ ਦੇਣਾ ਆਪਾਂ?
ਵੀਰ ਜੀ
ਬੱਚਾ ਬੁੱਚਾ ਮਰ ਗਿਆ ਉਸ ਹਿਸਾਬ ਨਾਲ ਕਰਿਓ ਰੇਟ, ਮੈਨੂੰ ਕਹਿਣ ਦੀ ਲੋੜ ਨਾ ਪਵੇ।
ਮੁੱਲ ਆਪਾਂ ਨੂੰ ਕਰਨਾ ਵੱਧ ਦਾ ਬੱਚੇ ਕਾਰਨ।
ਹਾਂਜੀ
ਤੇ ਹੁਣ ਆਪਾਂ ਵੇਖੋ, ਇਹ ਨਹੀਂ ਆਪਾਂ ਬਾਰ ਬਾਰ ਉੱਠ ਥੱਲੇ ਬਈ ਉਹਦੇ ਆਹੋ, ਜਿੱਦਾਂ ਮਰਜ਼ੀ ਬਈ ਜਾਵੇ।
ਠੀਕ ਹੈ ਵੀਰ ਜੀ, ਉੱਠੋ ਫਿਰ। ਠੀਕ ਹੈ ਠੀਕ ਹੈ, ਸਿੱਲੀਆਂ ਚੰਗੀਆਂ ਮੈਂ ਦੀਆਂ। ਰੇਟ
ਰੇਟ ਦੇ ਦਈਏ ਸੱਤਰ ਦੀ ਵੀਰ ਜੀ, ਸੇਮ ਹੀ ਆਪਾਂ ਦੇਣੀ ਆ।
ਸੱਤਰ ਹਜ਼ਾਰ ਦੀ। ਮੈਂ ਬੱਚਾ ਮਰ ਗਿਆ, ਜਮਾ ਜਾਇਜ਼ ਕਰਦੇ।
ਉਹ ਲੈ ਜੇ ਇਹ ਲੈ ਜੇ, ਪੈਂਹਠ ਦੀ ਉਹ ਚੌਂਹਠ ਦੀ ਦਵਾਂਗੇ, ਇਹ ਦਵਾਂਗੇ ਪੈਂਹਠ ਹਜ਼ਾਰ ਦੀ ਝੋਟੀ।
ਅੱਛਾ ਜੀ,
ਪੈਂਹਠ ਚੋਂ ਮੇਰਾ ਵੀ ਇਹਦਾ ਚੌਂਹਠ ਵਾਲਾ ਫੋਨ ਉਹਨਾਂ ਦਾ ਆਵੇ ਨਾ ਕੋਈ।
ਨਹੀਂ ਇਹ ਵੀ ਚੌਂਹਠ ਦੀ ਉਹ ਕਰਦੇ ਯਾਰ ਨਾ, ਪਤਾ ਕੀ ਆ, ਮੈਂ ਬੇਨਤੀ ਆਪਣੇ ਵੱਲੋਂ ਕਰ ਦਿੰਦਾ, ਵੀਰ ਭਰਾ ਜਿਹੜੇ ਜਿਹਦੇ ਚੱਲਦੀ ਚੌਂਹਠ ਚੌਂਹਠ ਹਜ਼ਾਰ ਦੀਆਂ ਉਹੀ ਫੋਨ ਲਾਵੇ, ਕੋਈ ਤਰੇਹਠ ਵਾਲਾ ਬਾਹਠ ਵਾਲਾ ਵੀਰ ਨੂੰ ਫੋਨ ਨਾ ਲਾਵੇ।
ਨਹੀਂ ਭਾਈ, ਦੱਸਾਂ ਕਿਉਂ ਨਹੀਂ ਅੱਗੇ ਤੋਂ ਭਾਈ ਲਈ ਨਹੀਂ, ਦੱਸਾਂ ਕਿਉਂ ਇਹ ਲਈ ਮੱਝ ਆਪਾਂ ਮਹਿੰਗੀ। ਦੱਸਾਂ ਕਿਉਂ ਵੀਰ, ਇਹ ਮਈ ਥੋੜੀ ਲਈ ਆਪਾਂ ਮਹਿੰਗੀ, ਆਪਾਂ ਬੱਚੇ ਕਰਨ ਦੇਣੇ। ਇਹਦਾ ਬੱਚਾ ਮਰ ਵੀ ਜਾਊ ਆਪਾਂ ਤਾਂ ਵੀ ਵੇਚ ਲੈਣੀ ਆ। ਬੱਚੇ ਦਾ ਨਹੀਂ ਕੋਈ ਧੋਖਾ ਆਪਾਂ ਨੂੰ, ਬੱਚਾ ਮਰਿਆ ਤਾਂ ਵੀ ਸੀਲ ਬੜੀ ਆ।
ਹਾਂ ਹਾਂ, ਚਲੋ ਕੋਈ ਨਹੀਂ, ਹੁਣ ਚੌਂਹਠ ਚੌਂਹਠ ਦੀਆਂ ਮੈਂ ਕਰਤੀਆਂ ਜੇ।
ਹਾਂ, ਮੇਰਾ ਵੀ ਉਹ ਤਰੇਹਠ ਵਾਲਾ ਕੋਈ ਫੋਨ ਲਾਵੇ, ਪਰ ਮੈਂ ਹੁਣ ਉਹ ਕੰਮ ਨਹੀਂ ਕਰੇ ਮੇਰਾ ਭਰਾ, ਮੱਝਾਂ ਆਵੇ ਬੱਚਾ ਲੁੱਚਰ ਵੀ ਮੈਂ ਥੱਲੇ ਸਾਰੀ।
ਠੀਕ ਠੀਕ ਵੀਰ ਜੀ, ਠੀਕ ਜੀ।
ਹਾਂ
ਲਓ ਜੀ, ਜੋ ਵੀਰ ਨੇ ਦੱਸਤਾ ਉਹੀ ਸੱਚ ਆ। ਤੇ ਬਾਕੀ ਇਹਦੇ ਕੋਲ ਜਿਹੜਾ ਸੱਤ ਲੀਟਰ ਮੌਕੇ ਤੇ ਵੀਰ ਕਹਿੰਦਾ ਕਿ ਗਰੰਟੀ ਦਊਂਗਾ, ਦੁੱਧ ਅੱਠ ਲੀਟਰ ਹੀ ਨਿਕਲੂਗਾ, ਉਹਦੇ ਕੋਲ ਛੇ ਲੀਟਰ।
ਹਾਂਜੀ ਅੰਕਲ ਜੀ,
ਦੋਵੇਂ ਨੀਲੀ ਰਾਵੀ ਦੀਆਂ, ਇੱਕ ਦਾ ਬੱਚਾ ਮਰ ਗਿਆ ਤੇ ਇੱਕ ਦਾ ਹੈਗਾ ਜੇ ਮਗਰ। ਤੇ ਵੀਡੀਓ ਪੂਰੀ ਵੇਖਣ ਲਈ ਦਿਲੋਂ ਧੰਨਵਾਦ ਆ ਸਾਰੇ ਭਰਾਵਾਂ ਦਾ।
ਹਾਂਜੀ।